ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjab punjabi ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। 2014 ਵਿੱਚ ਸ਼੍ਰੀ ਨਰਿੰਦਰ ਮੋਦੀ ਦੀ ਅਗਵਾਈ ਵਿੱਚ ਕੌਮੀ ਜਮਹੂਰੀ ਗੱਠਜੋੜ NDA ਦੀ ਪਹਿਲੀ ਸਰਕਾਰ ਬਣੀ ਸੀ। ਉਸ ਤੋਂ ਬਾਅਦ 2019 ਵਿੱਚ ਉਹਨਾਂ ਦੀ ਦੂਜੀ ਵਾਰ ਤੇ 2024 ਵਿੱਚ ਤੀਜੀ ਵਾਰ ਸਰਕਾਰ ਬਣੀ ਹੈ। ਇਸ ਕ੍ਰਮ ਵਿੱਚ 1 ਫਰਵਰੀ ਨੂੰ ਵਿੱਤ ਮੰਤਰੀ nirmalasitharaman ਵੱਲੋਂ ਪੇਸ਼ ਕੀਤਾ ਗਿਆ ਬਜਟ 11ਵਾਂ ਬਜਟ ਹੈ। ਇਹਨਾਂ ਬਜਟਾਂ ਵਿੱਚੋਂ nirmalasitharaman ਨੇ 8 ਬਜਟ ਪੇਸ਼ ਕੀਤੇ ਨੇ। 2014 ਵਿੱਚ NDA ਸਰਕਾਰ ਨੇ 2047 ਤੱਕ ਵਿਕਸਿਤ ਭਾਰਤ ਬਣਾਉਣ ਦਾ ਸੰਕਲਪ ਕੀਤਾ ਸੀ, ਜਿਸ ਲਈ ਹਰ ਸਾਲ 8% ਵਿਕਾਸ ਜ਼ਰੂਰੀ ਸੀ। ਪਰ ਕੱਲ੍ਹ ਹੋਏ ਆਰਥਿਕ ਸਰਵੇ ਵਿੱਚ ਵਿੱਤ ਮੰਤਰੀ ਨੇ ਮੰਨਿਆ ਕਿ 2024-25 ਦੇ ਸਾਲ ਵਿੱਚ ਵਿਕਾਸ ਦਰ 6.3 ਤੋਂ 6.8% ਦੇ ਵਿਚਕਾਰ ਰਹੇਗੀ, ਪਰ ਕੋਸ਼ਿਸ਼ ਕੀਤੀ ਜਾਵੇਗੀ ਕਿ ਇਸ ਨੂੰ 8% ਤੱਕ ਲਿਆਂਦਾ ਜਾਵੇ। ਇਸ ਵਿੱਚ ਘਰੇਲੂ, ਛੋਟੇ ਪੈਮਾਨੇ ਤੇ ਮੱਧਮ ਦਰਜੇ ਦੇ ਉਦਯੋਗ ਨੂੰ ਹੋਰ ਪ੍ਰਫੁੱਲਿਤ ਕਰਕੇ ਉਹਨਾਂ ਰਾਹੀਂ ਰੁਜ਼ਗਾਰ ਤੇ ਉਤਪਾਦਨ ਵਿੱਚ ਵੱਡਾ ਵਾਧਾ ਕਰਨ ਦੇ ਯਤਨ ਕੀਤੇ ਜਾਣਗੇ। ਇਸ ਸਰਵੇ ਵਿੱਚ ਇਹ ਗੱਲ ਚੰਗੀ ਦੱਸੀ ਗਈ ਸੀ ਕਿ ਬੇਰੁਜ਼ਗਾਰੀ ਦੀ ਦਰ 2018 ਵਿੱਚ 6% ਸੀ, 2024 ਦੇ ਵਿੱਚ ਘਟ ਕੇ ਉਹ 3.2% ਹੋ ਗਈ। ਪਰ ਇਸ ਵਿੱਚ ਲਗਾਤਾਰ ਚੱਲਣ ਵਾਲੀਆਂ ਸੰਗਠਿਤ ਨੌਕਰੀਆਂ ਦੀ ਗਿਣਤੀ ਨਹੀਂ, ਸਗੋਂ ਇਹ ਸਵੈ ਰੁਜ਼ਗਾਰ ਨਾਲ ਪ੍ਰਾਪਤ ਨੌਕਰੀਆਂ ਕਰਕੇ ਹੈ। 2025-26 ਬਜਟ ਵਿੱਚ ਪ੍ਰਤੱਖ ਦੇਣ ਵਾਲੇ ਆਮਦਨ ਟੈਕਸਾਂ ਦੀਆਂ ਦਿੱਤੀਆਂ ਛੋਟਾਂ ਨੂੰ ਵੇਖਦਿਆਂ ਹੋਇਆਂ ਇਸ ਬਜਟ ਨੂੰ ਸਲਾਹਿਆ ਤਾਂ ਗਿਆ ਹੈ, ਪਰ ਉਹ ਟੈਕਸ ਦੇਣ ਵਾਲੇ ਦੇਸ਼ ਭਰ ਵਿੱਚ ਕਿੰਨੇ ਵਿਅਕਤੀ ਨੇ? 1.40 ਕਰੋੜ ਦੇ ਲਗਭਗ ਵਸੋਂ ਵਾਲੇ ਦੇਸ਼ ਵਿੱਚ ਸਿਰਫ 2 ਕਰੋੜ ਤੋਂ ਘੱਟ ਲੋਕ ਹਨ ਜੋ ਆਮਦਨ ਟੈਕਸ ਦੇ ਰਹੇ ਹਨ। ਇਹਨਾਂ ਵਿੱਚ ਜ਼ਿਆਦਾਤਰ ਜਾਂ 1 ਕਰੋੜ ਦੇ ਕਰੀਬ ਨੌਕਰੀ ਪੇਸ਼ਾ ਹਨ, ਜਿਹੜੇ ਕਿਸੇ ਤਰ੍ਹਾਂ ਵੀ ਟੈਕਸ ਨੂੰ ਟਾਲ ਨਹੀਂ ਸਕਦੇ। ਇਹਨਾਂ ਤੋਂ ਪਿਛਲੇ 10-15 ਸਾਲਾਂ ਵਿੱਚ ਜਿੰਨਾ ਆਮਦਨ ਦਾ ਵਾਧਾ ਕਾਰਪੋਰੇਟ ਸੈਕਟਰ ਨੂੰ ਹੋਇਆ, ਜਿਨ੍ਹਾਂ ਦਾ ਟੈਕਸ 30% ਤੋਂ ਘਟਾ ਕੇ 20% ਤੱਕ ਕੀਤਾ ਗਿਆ ਸੀ, ਉਸ ਵਿੱਚ ਹੋਰ ਵਾਧਾ ਹੋਣਾ ਜ਼ਰੂਰੀ ਸੀ। ਉਸ ਲਈ ਇਸ ਟੈਕਸ ਸੰਬੰਧੀ ਕੁਝ ਵੀ ਨਹੀਂ ਬੋਲਿਆ ਗਿਆ। ਇਸ ਟੈਕਸ ਵਿੱਚ ਬੀਮਾ ਸੈਕਟਰ, ਜਿਹੜਾ ਪਿਛਲੇ ਸਾਲਾਂ ਤੋਂ ਬੜੀ ਤੇਜ਼ੀ ਨਾਲ ਹਰ ਖੇਤਰ ਵਿੱਚ ਵਧ ਰਿਹਾ ਹੈ, ਉਸ ਵਿੱਚ 100% ਵਿਦੇਸ਼ੀ ਨਿਵੇਸ਼ ਦੀ ਇਜਾਜ਼ਤ ਦੇ ਦਿੱਤੀ ਗਈ ਹੈ। ਉਸ ਨਾਲ ਭਾਰਤ, ਜਿਹੜਾ ਪਹਿਲਾਂ ਹੀ ਅਸੰਤੁਲਿਤ ਵਪਾਰ ਨਾਲ ਜੂਝ ਰਿਹਾ ਹੈ ਤੇ ਜਿਸ ਕਰਕੇ ਵਿਕਾਸ ਦੀ ਰਫ਼ਤਾਰ ਸੁਸਤ ਹੈ, ਜੇ ਉਹ ਹੋਰ ਵਿਗੜ ਗਿਆ ਤਾਂ ਭਾਰਤ ਦੀ ਵਿਕਾਸ ਦਰ, ਜਿਸ ਦਾ ਪਹਿਲਾਂ 6% ਕਰੀਬ ਅੰਦਾਜ਼ਾ ਲਗਾਇਆ ਗਿਆ, ਉਹ ਹੋਰ ਘੱਟ ਜਾਏਗੀ।
ਖੇਤੀਬਾੜੀ ਦਾ ਖੇਤਰ ਦੇਸ਼ ਦੇ ਸਿੱਧੇ ਜਾਂ ਅਧਸਿੱਧੇ ਤੌਰ ਤੇ 60% ਲੋਕਾਂ ਲਈ ਰੁਜ਼ਗਾਰ ਦਾ ਸਾਧਨ ਹੈ। ਪਰ ਖੇਤੀ ਖੇਤਰ ਵੱਡੀਆਂ ਮੁਸ਼ਕਲਾਂ ਨਾਲ ਸਿਰਫ ਇਸ ਕਰਕੇ ਜੂਝ ਰਿਹਾ ਕਿ ਉਹਨਾਂ ਨੂੰ ਪਿੰਡਾਂ ਵਿੱਚ ਘਰਾਂ ਦੇ ਕਰੀਬ ਰੁਜ਼ਗਾਰ ਨਹੀਂ ਮਿਲ ਰਿਹਾ, ਜਿਸ ਲਈ ਖੇਤੀ ਆਧਾਰਿਤ ਉਦਯੋਗ ਤੇ ਪਿੰਡਾਂ ਵਿੱਚ ਹੋਰ ਕਾਰੋਬਾਰ ਖੋਲ੍ਹਣ ਦੀ ਲੋੜ ਹੈ। ਪਰ ਇਸ ਬਜਟ ਵਿੱਚ ਉਸ ਖੇਤਰ ਲਈ ਇੱਕ ਗੱਲ ਦਾਲਾਂ ਦੇ ਉਤਪਾਦਨ ਵਿੱਚ ਆਤਮ ਨਿਰਭਰ ਹੋਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਪਹਿਲਾਂ ਹੀ ਭਾਰਤ ਭਾਵੇਂ ਖੇਤੀ ਪ੍ਰਧਾਨ ਦੇਸ਼ ਹੈ, ਉਹ ਹਰ ਸਾਲ 1.5 ਕਰੋੜ ਰੁਪਏ ਦੀਆਂ ਦਾਲਾਂ ਬਾਹਰ ਤੋਂ ਮੰਗਵਾ ਰਿਹਾ ਹੈ। ਜੇ ਇਹਨਾਂ ਦਾਲਾਂ ਦੀ ਉਪਜ ਵਧਾਉਣ ਲਈ ਯੋਗ ਨੀਤੀ ਅਪਣਾਈ ਜਾਵੇ, ਜਿਸ ਦਾ ਸਭ ਤੋਂ ਵੱਡਾ ਪਹਿਲੂ ਹੈ ਕਿ ਦਾਲਾਂ ਦਾ ਮੰਡੀਕਰਨ ਯਕੀਨੀ ਬਣਾਇਆ ਜਾਵੇ, ਤਾਂ ਹਰ ਪ੍ਰਾਂਤ ਵਿੱਚ ਹੀ ਦਾਲਾਂ ਦੀ ਉਪਜ ਉਸੇ ਤਰ੍ਹਾਂ ਹੈਰਾਨੀਕੁੰਨ ਵਾਧਾ ਹੋ ਸਕਦਾ ਹੈ ਜਿਸ ਤਰ੍ਹਾਂ ਕਣਕ ਤੇ ਚੌਲਾਂ ਲਈ ਹੋਇਆ। ਪਰ ਇਸ ਬਜਟ ਵਿੱਚ ਦੱਸਿਆ ਹੀ ਨਹੀਂ ਗਿਆ ਕਿ ਦਾਲਾਂ ਦੀ ਦਰਾਮਦ ਘਟਾਉਣ ਵਾਲੇ ਟੀਚੇ ਕਿਸ ਤਰ੍ਹਾਂ ਪੂਰੇ ਕੀਤੇ ਜਾਣਗੇ। ਇਸ ਬਜਟ ਵਿੱਚ ਕਿਸਾਨਾਂ ਨੂੰ ਸਰਕਾਰ ਵੱਲੋਂ ਬੀਜ ਦੇਣ ਸੰਬੰਧੀ ਕਿਹਾ ਗਿਆ। ਇਹ ਕ੍ਰਿਸ਼ੀ ਧਨ ਧਾਨਿਆ ਯੋਜਨਾ ਚਾਲੂ ਕਰਨ ਦੀ ਗੱਲ ਕੀਤੀ ਗਈ ਹੈ, ਪਰ ਉਸ ਯੋਜਨਾ ਵਿੱਚ ਕਿਸਾਨਾਂ ਦੀ ਭਲਾਈ ਲਈ ਕੀ ਕੀਤਾ ਜਾਵੇਗਾ, ਉਸ ਬਾਰੇ ਕੋਈ ਵੀ ਵਿਸਤਾਰ ਨਾਲ ਨਹੀਂ ਦੱਸਿਆ ਗਿਆ। ਬਿਹਾਰ ਵਿੱਚ ਕਿਸਾਨਾਂ ਲਈ ਵਿਸ਼ੇਸ਼ ਪੈਕੇਜ ਦਿੱਤਾ ਜਾਵੇਗਾ, ਪਰ ਉਸ ਵਿਸ਼ੇਸ਼ ਪੈਕੇਜ ਵਿੱਚ ਕੀ ਦਿੱਤਾ ਜਾਣਾ ਹੈ? ਕੀ ਉਸ ਵਿਸ਼ੇਸ਼ ਪੈਕੇਜ ਦੀ ਹੋਰ ਪ੍ਰਾਂਤਾਂ ਵਿੱਚ ਲੋੜ ਨਹੀਂ, ਜਿਹੜੇ ਸਾਰੇ ਹੀ ਖੇਤੀਬਾੜੀ ਦੀ ਆਰਥਿਕਤਾ ਤੇ ਨਿਰਭਰ ਕਰਦੇ ਹੈ? ਬਜਟ ਵਿੱਚ ਜੈਵਿਕ ਖੇਤੀ ਨੂੰ ਉਤਸ਼ਾਹਿਤ ਕਰਨ ਲਈ ਵਿਆਖਿਆ ਤਾਂ ਕੀਤੀ ਗਈ ਹੈ, ਪਰ ਇਸ ਵਿੱਚ ਇਹ ਨਹੀਂ ਦੱਸਿਆ ਗਿਆ ਕਿ ਜੈਵਿਕ ਉਪਜ ਵਧਾਉਣ ਲਈ ਕਿਹੜੇ ਯਤਨ ਕੀਤੇ ਜਾਣਗੇ। ਜੈਵਿਕ ਖੇਤੀ ਨੂੰ ਵਧਾਉਣਾ ਇੱਕ ਉਤਸ਼ਾਹਜਨਕ ਗੱਲ ਹੈ, ਕਿਉਂਕਿ ਰਸਾਇਣਾਂ ਤੇ ਆਧਾਰਿਤ ਖੇਤੀ ਲਗਾਤਾਰ ਚੱਲਣ ਵਾਲੀ ਨਹੀਂ ਹੋ ਸਕਦੀ। ਪਿਛਲੇ ਕਈ ਸਾਲਾਂ ਤੋਂ ਸਰਕਾਰ ਵੱਲੋਂ ਬਜਟ ਵਿੱਚ ਜੈਵਿਕ ਖੇਤੀ ਨੂੰ ਵਧਾਉਣ ਦੀ ਗੱਲ ਕੀਤੀ ਜਾਂਦੀ ਹੈ, ਪਰ ਜੈਵਿਕ ਖਾਦਾਂ ਜਿਹੜੀਆਂ ਰਸਾਇਣਿਕ ਖਾਦਾਂ ਦਾ ਬਦਲ ਬਣ ਸਕਦੀਆਂ ਤੇ ਉਹੋ ਜਿਹੇ ਸਿੱਟੇ ਦੇ ਸਕਦੀਆਂ ਜਿਹੜੀਆਂ ਜੈਵਿਕ ਖਾਦਾਂ ਤੇ ਹੋਰ ਪਦਾਰਥ ਦੇ ਸਕਦੇ ਆ, ਉਹਨਾਂ ਨੂੰ ਸਥਾਪਿਤ ਕਰਨ ਲਈ ਫੈਕਟਰੀਆਂ ਜਾਂ ਜੈਵਿਕ ਖਾਦਾਂ ਦੀ ਖੋਜ ਸੰਬੰਧੀ ਕੁਝ ਨਹੀਂ ਕਿਹਾ ਜਾਂਦਾ। ਬਜਟ ਵਿੱਚ 36 ਦਵਾਈਆਂ ਨੂੰ ਪੂਰੀ ਤਰ੍ਹਾਂ ਡਿਊਟੀ ਮੁਕਤ ਕਰਨਾ, ਕੈਂਸਰ ਦੀ ਦਵਾਈ ਨੂੰ ਸਸਤਾ ਕਰਨ ਦੀ ਵਿਵਸਥਾ ਤੇ ਮੈਡੀਕਲ ਉਪਕਰਨਾਂ ਨੂੰ ਸਸਤਾ ਕਰਨ ਦੀ ਵਿਵਸਥਾ ਬਹੁਤ ਸਲਾਹੁਣਯੋਗ ਹੈ। ਇਸ ਬਜਟ ਵਿੱਚ ਪ੍ਰਤੱਖ ਕਰ ਵਿੱਚ ਤਾਂ ਵੱਡੀ ਛੋਟ ਦਿੱਤੀ ਗਈ ਹੈ। ਸੀਨੀਅਰ ਸਿਟੀਜ਼ਨ ਲਈ ਵਿਆਜ ਤੋਂ ਛੋਟ 50,000 ਤੋਂ ਵਧਾ ਕੇ 1 ਲੱਖ ਕੀਤੀ ਗਈ ਹੈ, ਉਹ ਵੀ ਸਲਾਹੁਣਯੋਗ ਹੈ। ਪਰ ਅਪ੍ਰਤੱਖ ਟੈਕਸ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਸੇਲ ਟੈਕਸ ਆਉਂਦਾ, ਉਸ ਸੰਬੰਧੀ ਕੁਝ ਨਹੀਂ ਦੱਸਿਆ ਗਿਆ। ਅਪ੍ਰਤੱਖ ਕਰ ਹਰ ਇੱਕ ਨੂੰ ਦੇਣਾ ਪੈਂਦਾ ਹੈ। ਆਰਾਮ ਤੇ ਇਸ਼ਰਤ ਦੀਆਂ ਵਸਤੂਆਂ ਤੇ ਟੈਕਸ ਭਾਵੇਂ ਹੋਰ ਵਧਾਇਆ ਜਾਵੇ। ਆਮ ਵਿਅਕਤੀ ਦੇ ਖਰੀਦਣ ਵਾਲੀਆਂ ਵਸਤੂਆਂ ਵਿੱਚ ਸਿਰਫ ਕੱਪੜੇ ਤੇ ਚਮੜੇ ਦੀਆਂ ਵਸਤੂਆਂ ਨੂੰ ਸਸਤਾ ਕਰਨ ਦੀ ਗੱਲ ਕੀਤੀ ਗਈ ਹੈ, ਜਦੋਂ ਕਿ ਆਮ ਆਦਮੀ ਨੂੰ ਪੈਟਰੋਲ ਵਿੱਚ ਲਾਇਆ ਵੈਟ ਵੀ ਪ੍ਰਭਾਵਿਤ ਕਰਦਾ ਹੈ। ਇਸ ਬਜਟ ਵਿੱਚ ਵਿੱਤ ਮੰਤਰੀ ਵੱਲੋਂ ਮੰਨਿਆ ਗਿਆ ਕਿ ਮਹਿੰਗਾਈ ਇੱਕ ਚੁਣੌਤੀ ਹੈ, ਪਰ ਉਸ ਚੁਣੌਤੀ ਨੂੰ ਹੱਲ ਕਰਨ ਬਾਰੇ ਕੁਝ ਨਹੀਂ ਦੱਸਿਆ ਗਿਆ।
ਬੀਮਾ ਕੰਪਨੀਆਂ ਨੂੰ ਭਾਰਤ ਵਿੱਚ 100% ਨਿਵੇਸ਼ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ, ਪਰ 2023 ਵਿੱਚ ਭਾਰਤ ਵਿੱਚ 42 ਅਰਬ ਡਾਲਰ ਦਾ ਨਿਵੇਸ਼ ਹੋਇਆ ਸੀ, ਜਦੋਂ ਕਿ 2024 ਵਿੱਚ 26.5 ਅਰਬ ਡਾਲਰ ਦਾ ਨਿਵੇਸ਼ ਹੋਇਆ ਸੀ। ਵਿਦੇਸ਼ੀ ਨਿਵੇਸ਼ 'ਤੇ ਨਿਰਭਰ ਹੋਣ ਨਾਲੋਂ ਭਾਰਤ ਦੇ ਸਹਿਕਾਰਤਾ ਖੇਤਰ, ਜਿਸ ਨੇ ਖੇਤੀ ਤੇ ਡੇਅਰੀ ਦੇ ਖੇਤਰ ਵਿੱਚ ਬਹੁਤ ਸ਼ਲਾਘਾਯੋਗ ਸਿੱਟੇ ਦਿੱਤੇ ਸਨ, ਉਸ ਦੀ ਸਮਰੱਥਾ ਵਧਾਉਣ ਲਈ ਇਸ ਬਜਟ ਵਿੱਚ ਕੋਸ਼ਿਸ਼ ਨਹੀਂ ਕੀਤੀ ਗਈ। ਭਾਰਤ ਦੇ ਆਮ ਆਦਮੀ ਦੀ ਖੁਸ਼ਹਾਲੀ ਰੁਜ਼ਗਾਰ ਨਾਲ ਹੁੰਦੀ ਹੈ, ਪਰ ਇਸ ਬਜਟ ਵਿੱਚ ਸਵੈ ਰੁਜ਼ਗਾਰ ਤੋਂ ਇਲਾਵਾ ਰੁਜ਼ਗਾਰ ਕੁਝ ਵੀ ਨਹੀਂ। ਕੁੱਲ ਮਿਲਾ ਕੇ ਵਿੱਦਿਆ, ਸਿਹਤ ਤੇ ਸਮਾਜਿਕ ਸੁਰੱਖਿਆ ਲਈ ਇਸ ਬਜਟ ਵਿੱਚ ਕੁਝ ਵੀ ਠੋਸ ਨਹੀਂ। ਧੰਨਵਾਦ ਜੀ।